ਪੰਚਾਇਤੀ ਚੋਣਾਂ ਤੋਂ ਪਹਿਲਾਂ ਹੀ ਪਿੰਡਾਂ ਵਿੱਚ ਹੁੰਨ ਲੱਗੇ ਨੇ ਖੂਨ ਖਰਾਬੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਰੀਬੀ ਦੇ ਪਿੰਡ ਦੇ ਵਿੱਚੋਂ ਵਿਅਕਤੀਆਂ ਨੇ ਕੀਤਾ ਹਮਲਾ ਕੀਤੀ ਜਾ ਰਹੀ ਹੈ ਕਾਰਵਾਈ ਦੀ ਮੰਗ ਬੀਤੀ ਦੇਰ ਸ਼ਾਮ ਸ਼੍ਰੀ ਮੁਖਸਰ ਸਾਹਿਬ ਦੇ ਨਜ਼ਦੀਕ ਪਿੰਡ ਸੀਰਵਾਲੀ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਰੀਬੀ ਕਾਕੂ ਸੀਰਵਾਲੀ ਵੱਲ ਤੇ ਪਿੰਡ ਦੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰਕੇ ਉਹਨਾਂ ਦਾ ਸਿਰ ਪਾੜ ਦਿੱਤਾ ਗਿਆ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਜੋ ਪੰਚਾਇਤੀ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ ਉਸ ਦੇ ਤਹਿਤ ਮੈਂ ਪਿੰਡ-ਪਿੰਡ ਜਾ ਕੇ ਪੰਚਾਇਤੀ ਚੋਣਾਂ ਦੇ ਵਿੱਚ ਮੈਂਬਰ ਅਤੇ ਸਰਪੰਚਾਂ ਦੀਆਂ ਮੀਟਿੰਗਾਂ ਕਰਕੇ ਆਪਣੇ ਪਿੰਡ ਵਾਪਿਸ ਪਰਤ ਰਿਹਾ ਸੀ ਤਾਂ ਕੁਝ ਵਿਅਕਤੀਆਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਅਤੇ ਉਸ ਦਾ ਸਿਰ ਪਾੜ ਦਿੱਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਇੰਨਾ ਹਮਲਾਵਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅਜਿਹੀ ਕੋਈ ਘਟਨਾ ਦੁਬਾਰਾ ਨਾ ਵਾਪਰ ਸਕੇ। ਜਿਵੇਂ ਆ ਹੁਣ ਆਪਾਂ ਨੂੰ ਚੱਲੀ ਜਾਂਦਾ ਤਿੰਨ ਚਾਰ ਦਿਨ ਚ ਪੂਰੇ ਪੰਜਾਬ ਚ ਮਾਹੌਲ ਆ ਵੀ ਇਹ ਪੰਚਾਇਤੀ ਚੋਣਾਂ ਦੇ ਆ ਜਿਹੜੀ ਰਿਜ਼ਰਵੇਸ਼ਨ ਚੱਲੀ ਜਾਂਦੀ ਆ ਜਾਂ ਸਾਰੇ ਪਿੰਡਾਂ ਦਾ ਕਿਤੇ ਕੋਈ ਜਰਨਲ ਹੋ ਗਿਆ ਕੋਈ ਰਿਜ਼ਰਵ ਹੋ ਗਿਆ ਉਹ ਜਿਹੜੀ ਘਟਨਾ ਕਰ ਪਿੰਡਾਂ ਚ ਕਿਉਂਕਿ ਖਾਸ ਕਰਕੇ ਮੁਕਸਰ ਹਲਕੇ ਚ ਚਲੋ ਪ੍ਰਧਾਨ ਸਾਹਿਬ ਵੱਲੋਂ ਵੀ ਡਿਊਟੀ ਹੈ ਵਰਿੰਗ ਸਾਹਿਬ ਵੱਲੋਂ ਮੇਰੀ ਮੈਂ ਪਿੰਡ ਪਿੰਡ ਜਾ ਕੇ ਤੇ ਆਪਦੇ ਚਲੋ ਜਿੰਨੇ ਵੀ ਸਾਥੀ ਹੈਗੇ ਉਹਨਾਂ ਨੂੰ ਆਹ ਲਾ ਬੰਦ ਕਰਦੇ ਆ ਵੀ ਵਧੀਆ ਬੰਦਾ ਬਣੇ ਕੰਮ ਵਾਲਾ ਬੰਦਾ ਬਣੇ ਪਿੰਡਾਂ ਚ ਸਰਪੰਚੀ ਦੀ ਜਿਹੜੀ ਹੁਣ ਦੌਰ ਚੱਲੀ ਜਾਂਦੇ ਉਸੇ ਲੜੀ ਤੇ ਮੈਂ 10 ਵਜੇ ਆਪਦੇ ਪਿੰਡ ਆਇਆ ਇਦਰੋਂ ਹੁੰਦਾ ਹੋਇਆ ਪਿੰਡਾਂ ਚ ਚਾਰ ਪੰਜ ਪਿੰਡਾਂ ਦਾ ਸੀਗਾ ਤੇ ਪਿੰਡਾਂ ਚ ਹੁੰਦਾ ਹੈ 10 ਵਜੇ ਆਪਦਾ ਪਿੰਡ ਆਇਆ ਤੇ ਉਹ ਸਾਡਾ ਇੱਕ ਸਾਡਾ ਗਰੁੱਪ ਸੀਗਾ ਪਿੰਡ ਦਾ ਉਹਦੇ ਚ ਗੱਲ ਜਦੋਂ ਚੱਲੀ ਗੱਲ ਚੱਲੀ ਗਈ ਤੇ ਉਹ ਕੋਈ ਦੋ ਤਿੰਨ ਸ਼ਰਾਰਤੀ ਬੰਦੇ ਨੇ ਆਖਿਆ ਵੀ ਯਾਰ ਯਾਰ ਕੋਈ ਚੁੱਪ ਦੀ ਗੱਲ ਆ ਕਿ ਮੈਂ ਕਿਹਾ ਇਹ ਚੰਗਾ ਨਹੀਂ ਲੱਗਦਾ ਮੈਂ ਕਿਹਾ ਯਾਰ ਸਾਡੇ ਵਾਲੀਬਾਲ ਖੇਡਦੇ ਆ ਮੁੰਡੇ ਮੈਂ ਕਿਹਾ ਮੈਂ ਉੱਥੇ ਆਉਣਾ ਯਾਰ ਤੇ ਚਲ ਕੋਈ ਨਹੀਂ ਆਪਾਂ ਇੱਥੇ ਸਾਡੇ ਮੈਂ ਇੱਕ ਮੁੰਡੇ ਨੂੰ ਮੈਂਬਰ ਠਾਉਣਾ ਸੀਗਾ ਸੀ ਉਹ ਆਪ ਵੀ ਕਰੀ ਜਾਂਦੇ ਸੀ ਵਿਵੋਦਬੰਦੀ ਜਿਵੇਂ ਹੱਥ ਸਾਰੇ ਪਿੰਡਾਂ 'ਚ ਕਰਦੇ ਮੈਂ ਉਹਨਾਂ ਦੇ ਘਰੇ ਜਾਣਾ ਸੀਗਾ ਦਸ ਦੇ ਕਰੀ ਬੈਂ ਸੀਗਾ ਮੈਂ ਕਿਹਾ ਮੈਂ ਇੱਥੇ ਆਉਣਾ ਆਪਾਂ ਗੱਲ ਕਰ ਲੈਨੇ ਆ ਤੇ ਉਹ ਬੰਦੇ ਜਿਹੜੇ ਪਹਿਲਾਂ ਤੋਂ ਇੱਕ ਜਾਣਾ ਸੀਗਾ ਬੈਠਾ ਸੀਗਾ ਆਰਾਮ ਨਾਲ ਤੇ ਮੈਂ ਉਹਦੇ ਨਾਲ ਜਦੋਂ ਉਹਦੇ ਅਸੀਂ ਰੋਕੇ ਗੱਲ ਕਰਨ ਲੱਗੇ ਉਹ ਵੀ ਗੱਲ ਕਰੀ ਗਿਆ ਉਹ ਥੋੜਾ ਜਿਹਾ ਉਹਨੇ ਮਾਹੌਲ ਤਾਂ ਤਲਕੀਆ ਲਗੀ ਤਾਂ ਜਿਵੇਂ ਫ੍ਰੀ ਪਲੈਨਡ ਹੁੰਦਾ ਉਹਨੇ ਸਾਰਾ ਫਿਰ ਉਹਦਾ ਬ੍ਰਦਰ ਆ ਗਿਆ ਘਰੋ ਤੇ ਉਹਦੇ ਘਰ ਨੇੜੇ ਸੀਗਾ ਅਸੀਂ ਰੋਡ ਤੇ ਖੜੇ ਸੀਗੇ ਇਹ ਨਾਲ ਜਿਹੜੇ ਮੇਰੇ ਸਾਥੀ ਆ ਇਹਨਾਂ ਦੇ ਘਰ ਦੇ ਕੋਲ ਅਸੀਂ ਖੜੇ ਸੀ ਤੇ ਉਹ ਆ ਗਿਆ ਤੇ ਉਹਨੇ ਉਹਦੀ ਸ਼ਰਾਬ ਜਾਦੇ ਪੀਤੀ ਸੀ ਤੇ ਬਹੁਤ ਨਸ਼ੇਦ ਸੀਗਾ ਉਸ ਤੋਂ ਬਾਅਦ ਤਿੰਨ ਚਾਰ ਲੋਕ ਮੁੰਡੇ ਵਿੱਚ ਹੋਰ ਆ ਗਏ ਤੇ ਉਹਨਾਂ ਨੇ ਮੇਰੇ ਤੇ ਬਈਪਾ ਜਾਨਲੇਵਾ ਹਮਲਾ ਕੀਤਾ ਪਰ ਮੈਂ ਆ ਕਰਦਾ ਵੀ ਇਹ ਜਿਹੇ ਹਮਲੇ ਆਟੇ 'ਚ ਨਹੀਂ ਜਾਂਦਾ ਮੈਂ ਤੇ ਮੈਂ ਹੁਣ ਆ ਤੁਹਾਡੇ ਮਾਧਿਅਮ ਰਹੀ ਇਹ ਵੀ ਜਿੱਥੇ-ਜਿੱਥੇ ਸਾਡੇ ਮੁਕਸਰ ਹਲਕੇ 'ਚ ਜਾਂ ਮੇਰੇ ਪਿੰਡ 'ਚ ਬੰਦੇ ਵੀ ਠਾਵਾਂਗੇ ਤੇ ਬਾਬੇ ਦੀ ਕਿਰਪਾ ਨਾਲ ਜਿਤਾ ਲਾਂ। ਤੁਹਾਨੂੰ ਕੀ ਲੱਗਦਾ ਹੈ ਪਹਿਲਾਂ ਇਹਦੇ ਨਾਲ ਸੰਬੰਧ ਸੀਗੇ ਜਾਂ ਕੋਈ ਇਹੋ ਜਿਹਾ ਕਿਹੜੀ ਪਾਰਟੀ ਨਾਲ ਸੰਬੰਧ ਸੀਗਾ ਕੁਝ ਅਸਲੀ ਪਾਉਣਾ? ਸੰਬੰਧ ਤਾਂ ਸਾਰੀ ਉਹ ਪਹਿਲਾਂ ਆਮ ਆਦਮੀ ਪਾਰਟੀ ਨਾਲ ਪਿਛਲੀ ਵਾਰੀ ਸੀਗਾ ਤੇ ਬਸ ਆ ਹੁਣ ਚੱਕ ਮੇ ਕੱਲੇ ਆ ਬਈ ਜਿਹੜੇ ਆ ਇਹਨਾਂ ਦਾ ਕੋਈ ਸੰਬੰਧ ਕਿਸੇ ਨਾਲ ਮੈਨੂੰ ਲੱਗਦਾ ਹੈ ਨਹੀਂ ਪਰ ਰੋਲ ਜਾਦੇ ਸ਼ਹਿ ਜਿਹੜੀ ਉਹਨਾਂ ਦਾ ਇੱਕੋ ਰਿਸ਼ਤੇਦਾਰ ਵੀ ਹੈਗਾ ਫੁਡੀਆ ਸਾਹਿਬ ਨਰ ਮੰਤਰੀ ਸਾਹਿਬ ਨਾ ਰਹਿੰਦਾ ਤੇ ਉੱਥੋਂ ਸਰਕਾਰ ਦੀ ਫਿਰ ਸ਼ਹਿ ਦਾ ਬਰੇ ਰਹੀ ਹੈਗੀ ਹੁਣ ਮੰਗ ਕੀ ਕਰਦੇ ਹੈਗੇ ਮੰਗ ਮੇਰੀ ਵੀ ਵੀ ਮੈਂ ਤਾਂ ਇਹਨਾਂ ਵੀ ਇਨਸਾਫ ਦਾ ਸਾਨੂੰ ਕਿਉਂਕਿ ਜਨਾਬ ਤੋਂ ਤਾਂ ਅਸੀਂ ਨਾ ਕਾਂਗਰਸ ਪਾਰਟੀ ਅੱਜ ਪਿੱਛੇ ਹਟਦੇ ਆ ਲੋਕਤੰਤਰਤ ਅਸੀਂ ਇਹ ਧਾਨ ਹੋਣ ਨਹੀਂ ਦੇਣਾ ਤੇ ਅੱਜ ਵੀ ਆ ਬਸ ਮੜਾ ਜਾਂ ਮੈਨੂੰ ਕਿਸੇ ਨਾ ਉਹ ਹੈ ਨਹੀਂ ਵੀ ਮੈਂ ਕਿਸੇ ਤੇ ਕੋਈ ਕਾਰਵਾਈ ਕਰਾਵਾ ਹਾਂ ਉਹਨਾਂ ਤੇ ਮੈਂ ਇਹ ਆ ਨਾ ਵੀ ਉਹਨਾਂ ਨੂੰ ਬੰਦਿਆਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਅੱਜ ਦਾ ਵਕ ਬਾਬਾ ਸੁੱਖ ਰੱਖੇ ਅੱਜ ਦਾ ਦਿਨਾਂ ਕੱਲ ਤੋਂ ਮੈਂ ਫੇਰ ਹੋਵੇਂ ਆਪ ਦਾ ਨਿਰੰਤਰ ਕੰਮ ਜਾਰੀ ਰੱਖਾਂਗੇ ਕੋਈ ਪ੍ਰਾਣੀ ਰੰਜਿਸ਼ ਨਹੀਂ ਨਹੀਂ ਕੋਈ ਪ੍ਰਾਣੀ ਰੰਜਿਸ਼ ਨਹੀਂ ਨਹੀਂ ਮੇਰੇ ਉਹ ਗੱਲ ਆ ਮੈਂ ਤਾਂ ਉਹੀ ਆ ਨਾ ਵੀ ਉਹ ਚੱਕ ਚਕਾ ਕੇ ਕਿਸੇ ਦੇ ਸ਼ਹਿ ਤੇ ਹੋਗੇ ਨਹੀਂ ਮੈਨੂੰ ਨਹੀਂ ਲੱਗਦਾ ਵੀ ਉਹ ਬੰਦੇ ਐ ਕਰ ਸਕਦੇ ਆ ਪਰ ਉਹ ਚੱਕ ਚਕਾ ਕੇ ਹੋਵੇਗਾ